ਮੈਂ ਦਿੰਦਾ, ਮੈਂ ਦਿੰਦਾ, ਮੈਂ ਦਿੰਦਾ, ਮੈਂ ਮੰਗਾ ਕੇ ਦਿੰਦਾ ਤੈਨੂੰ ਚੁੰਨੀ। ਚੈੱਕਅਪ ਕਰਾਓ ਕਾਕਾ।
ਤਾਂ ਬਹੁਤ ਹੀ ਜ਼ਿਆਦਾ ਹੋ ਗਈ ਆ ਇਹ।
ਫਿਰ ਬੰਨ ਕੇ ਰੱਖਦੇ ਹੋ?
ਹਾਂਜੀ ਹਾਂਜੀ, ਬੰਨਣੀ ਪੈਂਦੀ ਹੈ ਕਿਸੇ ਵੇਲੇ, ਪਰ ਛੇ ਛੇ ਸੱਤਾਂ ਸੱਤਾਂ ਜਣਿਆਂ ਨੂੰ ਤਾਂ ਵੀ ਕਾਬੂ ਨਹੀਂ ਆਉਂਦੀ ਹੈਗੀ।
ਕਿ ਸੰਗ ਰੱਸੀ ਨਾਲ ਸੰਗਲ ਨਾਲ ਬੰਨ੍ਹਦੇ ਹੋ?
ਹਾਂਜੀ।
ਮੈਂ ਗੱਲ ਕਰਦਾ ਭੈਣੇ ਇੰਦਰਜੀਤ ਕੌਰੇ, ਮੇਰੀ ਤੂੰ ਭੈਣ ਆ ਛੋਟੀ, ਮੈਨੂੰ ਪਤਾ ਲੱਗ ਗਿਆ ਸਾਰੇ ਗਲਤ ਆ ਬੰਦੇ, ਇਹਨਾਂ ਨੇ ਤੇਰੀ ਜੀਣਾ ਹਰਾਮ ਕਰਤਾ। ਮੈਂ ਦੇਖ ਲਈ ਗੱਲ, ਇਹਨਾਂ ਨੂੰ ਨੇੜੇ ਨਹੀਂ ਲੱਗਣ ਦੇਵਾਂਗੇ ਤੇਰੇ। ਤੂੰ ਮੇਰੀ ਭੈਣ ਆ, ਪਰ ਤੂੰ ਸਾਡੇ ਆਖੇ ਲੱਗਣਾ, ਠੀਕ ਆ ਭੈਣੇ? ਇਹ ਪਰੇ ਹੋ ਜਾਓ ਸਾਰੇ ਜਾਣੇ। ਉਹ ਮਾਂ ਤਾਂ ਮੈਂ ਦੇਖ ਲਈ, ਬੇਬੇ ਦਾ ਤਾਂ ਦਿਮਾਗ ਹੀ ਨਹੀਂ ਠੀਕ। ਤੈਨੂੰ ਘਰੇ ਬੰਨ ਕੇ ਰੱਖਦੇ ਆ?
ਜਾਣ ਕੇ ਭਾਜੀ ਮੇਰੀ ਹੁਣ ਸਕੂਟਰੀ ਕਾ ਚਾਬੀ ਦੇਵੋ, ਮੇਰੀ ਚੀ- ਚੀਜ਼ਾਂ ਵੇਚਦੇ ਆ ਮੇਰੀਆਂ ਦਾ।
ਤੇਰੀ ਸਕੂਟਰੀ ਵੀ ਇੱਥੇ ਆਊਗੀ, ਸਾਰਾ ਕੁਝ ਇੱਥੇ ਮੰਗਾ ਕੇ ਦੇਵਾਂਗੇ ਤੈਨੂੰ। ਨਾ ਮੇਰੀ ਭੈਣ, ਗੁੱਸਾ ਨਹੀਂ ਕਰਨਾ, ਛੋਟੀ ਭੈਣ ਆ ਤੂੰ ਮੇਰੀ। ਇਹ ਭੈਣ ਇੰਦਰਜੀਤ ਕੌਰ ਆ, ਛੱਡ ਦੇ ਪੁੱਤ ਕੋਈ। ਇੰਦਰਜੀਤ ਕੌਰ ਭੈਣ ਸਾਡੇ ਕੋਲੇ ਪਹੁੰਚੇ ਆ, ਕਿਹੜੇ ਜ਼ਿਲ੍ਹੇ ਤੋਂ?
ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਪਿੰਡ ਹੈਗਾ ਤਾਜੋਵਾਲ।
ਤਾਜੋਵਾਲ ਜੀ।
ਇਹ ਬਾਈ ਗੱਡੀ ਲੈ ਕੇ ਆਇਆ, ਧੰਨਵਾਦ ਆ ਬਾਈ ਦਾ। ਗੱਡੀ 'ਚ ਵੀ ਸ਼ੀਸ਼ੇ ਭੰਨ ਭੰਨ ਤੋੜ ਕਰ, ਪਰ ਇਹਨਾਂ ਵੀਰਾਂ ਦਾ ਜਿਗਰਾ ਵਾ ਜਿਹੜਾ ਇੱਕ ਭੈਣ ਨੂੰ ਇੱਥੇ ਤੱਕਰ ਲੈ ਕੇ ਆਏ। ਤੇ ਮੇਰੀ ਭੈਣ ਆਪਣੇ ਨਿੱਕੇ ਜਿਹੇ ਬੇਟੇ ਨੇ, ਕਿੰਨੇ ਬੱਚੇ ਆ ਜੀ ਇਹਦੇ? ਆ ਇੱਕ ਬੇਟਾ ਵਾ, ਉਹ ਵੀ ਵਿਚਾਰਾ ਸਹਿਮਿਆ ਬੈਠਾ ਕੋਲੇ। ਵਾਹਿਗੁਰੂ ਕਿਰਪਾ ਕਰਨ ਮੇਰੀ ਇੰਦਰਜੀਤ ਭੈਣ ਤਕੜੀ ਹੋ ਕੇ, ਤੰਦਰੁਸਤ ਹੋ ਕੇ, ਪੜ੍ਹੀ ਲਿਖੀ ਕੁੜੀ ਆ, ਕੰਮ ਕਰਨ ਵਾਲੀ ਆ ਤੇ ਕੰਮ ਕਰਨ ਯੋਗ ਹੋਵੇ। ਅਰਦਾਸ ਕਰਿਓ ਸਾਡੀ ਭੈਣ ਇੰਦਰਜੀਤ ਵਾਸਤੇ ਵੀ। ਗੁਰਵਿੰਦਰ, ਤੁਸੀਂ ਦੇਖੋ ਸੰਗਲ ਨਾਲ ਬੰਨ ਕੇ ਲੈ ਕੇ ਆਇਆ ਇਹ ਵੀਰ ਗੁਰਿੰਦਰ ਆ। ਵੀਰ ਦੇ ਨੇੜੇ ਪਿੰਡ ਦਾ, ਇਹ ਗਵਾਂਢੀ ਪਿੰਡ ਦਾ, ਬਲਿਆਲ ਪਿੰਡ ਤੋਂ। ਅਸੀਂ ਪਹਿਲਾਂ ਵੀ ਇੱਕ ਵੀਰ ਨੂੰ ਲੈ ਕੇ ਆਏ ਸਾਡੇ ਕੋਲੇ, ਸੁਪਨਿਆਂ ਦੇ ਘਰ 'ਚ ਰਹਿੰਦੇ ਆ, ਕਰੀਬ ਸੱਤ ਸਾਲ ਹੋ ਗਏ ਆ, ਪ੍ਰੇਮ ਸ਼ਰਮਾ ਵੀਰ। ਉਹ ਸਤਾਈ ਅਠਾਈ ਸਾਲਾਂ ਤੋਂ ਘਰੇ ਸੰਗਲ ਨਾਲ ਬੰਨਿਆ ਹੋਇਆ ਸੀ, ਲੱਤਾਂ ਵੀ ਉਹਦੀਆਂ ਜੁੜ ਗਈਆਂ ਸੀ, ਐ ਪੈਰਾਂ ਭਾਰ ਬੈਠਾ ਰਹਿੰਦਾ ਸੀ ਤੇ ਐਡੇ ਐਡੀਆਂ ਜੱਟਾਂ ਸੀ, ਮੱਝਾਂ ਦੇ ਵਿੱਚ ਬੰਨਿਆ ਸੀ ਜਿੱਥੇ ਮੱਝਾਂ ਬੰਨੀਆਂ। ਹੁਣ ਉਸੇ ਪਿੰਡ ਤੋਂ ਸਾਨੂੰ ਇਹ ਵੀਰ ਬਾਰੇ, ਬੱਚੇ ਬਾਰੇ ਵੀਡੀਓ ਆ ਰਹੀ ਸੀ ਪਿਛਲੇ ਇੱਕ ਡੇਢ ਮਹੀਨੇ ਤੋਂ, ਸਾਤੋਂ ਨਿਕਲ ਨਹੀਂ ਹੋਇਆ, ਜਾ ਨਹੀਂ ਹੋਇਆ। ਅੱਜ ਸਾਡੇ ਟੀਮ ਦਾ ਮੈਂਬਰ ਆ ਵੀਰ ਗੁਰਿੰਦਰ, ਇਹ ਲੈ ਕੇ ਆਇਆ ਇਸ ਬੱਚੇ ਨੂੰ ਇੱਥੇ ਆਪਣੀ ਜ਼ਿੰਮੇਵਾਰੀ, ਆਪਣਾ ਫਰਜ਼ ਨਿਭਾਉਣ ਵਾਸਤੇ। ਇਹ ਬੱਚੇ ਦੇ ਮਾਂ ਪਿਓ ਦੋਨੋਂ ਹੈਗੇ ਆ, ਪਰ ਉਹ ਦੋਨੋਂ ਹੀ ਬੱਚੇ ਦੇ ਨੇੜੇ ਨਹੀਂ ਲੱਗਦੇ, ਬੱਚੇ ਦੀ ਪਰਵਰਿਸ਼ ਨਹੀਂ ਕਰਦੇ। ਦਾਦੀ ਆ ਵਿਚਾਰੀ ਜਿਹੜੀ ਕਿਵੇਂ ਨਾ ਕਿਵੇਂ ਆਪਦੇ ਪੋਤੇ ਨੂੰ ਬੰਨ ਕੇ ਘਰੇ ਤੇ ਰੋਟੀ ਖਵਾ ਰਹੀ ਹੈ, ਪਿਛਲੇ ਚਾਰ ਪੰਜ ਸਾਲ ਹੋ ਗਏ ਬੰਨ ਕੇ ਰੱਖਦੀ ਹੈ। ਤੇ ਨਹੀਂ ਤਾਂ ਜਦੋਂ ਹੀ ਗੁਰਵਿੰਦਰ ਦਾ ਹੱਥ ਖੋਲ੍ਹਦੇ, ਕੱਪੜੇ ਪਾੜ ਦਿੰਦਾ, ਕੱਪੜੇ ਲਾਹ ਦਿੰਦਾ, ਨੰਗਾ ਹੋ ਜਾਂਦਾ। ਤਾਂ ਇਹਦੀ ਛੋਟੀ ਭੈਣ ਹੈ, ਇਹ ਤੋਂ ਸਾਲ ਡੇਢ ਦੋ ਸਾਲ, ਉਹ ਵੀ ਵਿਚਾਰੀ ਘਰੋਂ ਭੱਜ ਜਾਂਦੀ ਆ, ਦੂਜੇ ਘਰ 'ਚ ਰਹਿੰਦੀ ਆ ਨਾਲ ਦੇ, ਕਿਉਂਕਿ ਮੇਰੇ ਤੋਂ ਕਹਿੰਦੀ ਆਪਣਾ ਭਰਾ ਨੰਗਾ ਨਹੀਂ ਦੇਖਿਆ ਜਾਂਦਾ। ਤੇ ਪਿੰਡ ਪਿੰਡ ਬਲਿਆਲ ਆ, ਉਹ ਤਾਂ ਇੱਕ ਸਤਾਈ ਸਾਲ ਤੋਂ ਸੰਗਲ ਨਾਲ ਬੰਨੇ ਬੰਦੇ ਨੂੰ ਦੇਖਦੇ ਰਹੇ। ਉਹ ਬੰਦਾ ਜਦੋਂ ਸੰਗਲ ਨਾਲ ਬੰਨਿਆ ਸੀ, ਉਹਦੇ ਛੋਟੇ ਭਰਾ ਵਿਆਹੁਣ ਵਾਲੇ ਸੀ। ਜੋ ਸਾਰਾ ਪਿੰਡ ਵਿਆਹ ਤੇ ਗਿਆ, ਛੋਟੇ ਭਰਾਵਾਂ ਦੇ ਵਿਆਹ ਹੋਏ ਤੇ ਵੱਡਾ ਭਰਾ ਬੰਨਿਆ ਹੋਇਆ ਸੀ। ਫਿਰ ਉਹ ਭਰਾਵਾਂ ਦੇ ਮੁੰਡੇ ਹੋ ਗਏ, ਸਾਰਾ ਪਿੰਡ ਲੋਹੜੀ ਤੇ ਗਿਆ ਨੱਚਦਾ ਗਾਉਂਦਾ, ਪਰ ਉਹ ਭਰਾ ਘਰੇ ਬੰਨਿਆ ਹੋਇਆ ਸੀ, ਫਿਰ ਵੀ ਬੋਲੇ ਨਹੀਂ ਉਹ। ਗਾਂਹ ਹੁਣ ਉਹ ਮੁੰਡੇ ਵੀ ਵਿਆਹੁਣ ਵਾਲੇ ਹੋ ਗਏ ਜਿਹੜੇ ਜੰਮੇ ਸੀ। ਘਰੇ ਪ੍ਰੇਮ ਸ਼ਰਮਾ ਬੰਨਿਆ ਹੋਇਆ ਸੀ, ਤਾਂ ਵੀ ਕਿਸੇ ਪਿੰਡ ਦੇ ਬੰਦੇ ਨੇ ਉੱਜਰ ਨਹੀਂ ਕੀਤਾ। ਅੱਜ ਵੀ ਅੱਜ ਵੀ ਬਲਿਆਲ ਪਿੰਡ ਤੋਂ ਸੰਗਲ ਨਾਲ ਬੰਨੇ ਹੋਏ ਨੂੰ ਖੋਲ ਕੇ ਗੁਰਿੰਦਰ ਬਾਈ ਲੈ ਕੇ ਆਇਆ। ਬਾਈ ਦਾ ਪਿੰਡ ਕਾਕੜਾ ਵਾ। ਤੁਹਾਡੇ ਪਿੰਡ ਤੋਂ ਕਿੰਨਾ ਕੁ ਦੂਰ ਆ? ਤੁਹਾਡੇ ਪਿੰਡ ਅੱਠ ਨੌਂ ਕਿਲੋਮੀਟਰ ਦੂਰ ਆ ਬਾਈ ਦਾ ਪਿੰਡ।
ਇਹ ਹੈਗਾ ਜੀ ਅੱਠ ਨੌਂ ਕਿਲੋਮੀਟਰ।
ਪਰ ਇਹ ਬਾਈ ਆਪਣਾ ਫਰਜ਼ ਨਿਭਾਉਣ ਆਇਆ। ਪ੍ਰੇਮ ਸ਼ਰਮਾ ਦੀਆਂ ਵੀ ਅਖਬਾਰਾਂ 'ਚ ਖਬਰਾਂ ਲੱਗੀਆਂ ਸੀ, ਹੈਡਿੰਗ ਲੱਗੀਆਂ ਸੀ ਵੀ ਗਰੀਬ ਮਾਂ ਦਾ ਪੁੱਤ ਬੰਨਿਆ ਹੋਇਆ ਸੰਗਲ ਨਾਲ ਇਲਾਜ ਤੋਂ ਬਿਨਾਂ, ਕਿਸੇ ਨੇ ਬਾਂਹ ਨਹੀਂ ਫੜੀ। ਤੇ ਅੱਜ ਇਹ ਦਾਦੀ ਨੇ ਵੀ ਕੋਈ ਜਗ੍ਹਾ ਛੱਡੀ ਨਹੀਂ ਜਿੱਥੇ ਜਾ ਕੇ ਮੱਥੇ ਨਾ ਰਗੜੇ ਹੋਣ, ਜਿੱਥੇ ਜਾ ਕੇ ਹੱਥ ਨਾ ਅੱਡੇ ਹੋਣ ਵੀ ਮੇਰੀ ਮਦਦ ਕਰੋ, ਮੇਰਾ ਪੋਤਾ ਅਪਸੈਟ ਆ, ਸੰਗਲ ਨਾਲ ਬੰਨਿਆ ਹੋਇਆ, ਮੇਰੀ ਕੋਈ ਮਦਦ ਕਰੋ। ਤੇ ਅੱਜ ਜੇ ਮਦਦ ਕਰਨ ਵਾਸਤੇ ਇਹ ਗੁਰਿੰਦਰ ਸਿੰਘ ਵੀਰ ਲੈ ਕੇ ਆਇਆ, ਬਾਈ ਦਾ ਧੰਨਵਾਦ ਆ। ਬਾਈ ਦਾ ਖੁਦ ਦਾ ਸਾਲਾ ਸੋਨੀ ਆ ਸਾਡੇ ਕੋਲੇ ਅੰਦਰ, ਸਾਡੇ ਸੁਪਨਿਆਂ ਦੇ ਘਰ ਰਹਿ ਰਿਹਾ ਹੁਣ, ਠੀਕ ਆ ਬਾਈ ਸੇਵਾ ਕਰਾਉਂਦਾ। ਵੀਰ ਸਮੇਂ-ਸਮੇਂ ਤੇ ਆਪਣੇ ਇਲਾਕੇ ਦੇ ਵਿੱਚ ਜਿੱਥੇ ਵੀ ਕਿਤੇ ਇਹਨੂੰ ਪਤਾ ਲੱਗਦਾ ਕਿਸੇ ਲੋੜਵੰਦ ਬਾਰੇ, ਇਹ ਹਮੇਸ਼ਾ ਸਾਡੇ ਨਾਲ ਸਾਂਝ ਪਾਉਂਦਾ। ਤੇ ਅੱਜ ਇਸ ਗਰੀਬਣੀ ਦਾਦੀ ਦੇ ਪੋਤੇ ਨੂੰ ਇੱਥੇ ਲੈ ਕੇ ਆਇਆ। ਅਰਦਾਸ ਕਰਿਓ। ਇਹਦਾ ਨਾਂ ਗੁਰਵਿੰਦਰ ਸਿੰਘ ਆ। ਗੁਰਵਿੰਦਰ ਸਿੰਘ ਦੇ ਗੁੱਟ ਚੋਂ ਸੰਗਲ ਉਤਰ ਜਾਵੇ ਤੇ ਗੁਰਵਿੰਦਰ ਸਿੰਘ ਆਪਣੇ ਘਰ 'ਚ ਰਹਿ ਕੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ। ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਚੈੱਕਅਪ ਕਰਾਓ ਜਾ ਕੇ ਅੰਦਰ, ਮੈਂ ਤੁਹਾਨੂੰ ਇਹਦੀ ਪਰਚੀ ਦਿੰਨਾ ਬਣਾ ਕੇ, ਇਹਦੀ ਸ਼ਾਮ ਨੂੰ ਐਡਮਿਸ਼ਨ ਹੋ ਜੂਗੀ।
ਹਾਂਜੀ, ਠੀਕ ਹੈ ਜੀ।
ਮਾਤਾ ਜੀ ਰਹਿਣਗੇ ਕੋਲੇ ਨਾ, ਤੁਹਾਨੂੰ ਮਾਂ ਇੱਥੇ ਰਹਿਣਾ ਪਊ ਇਹਦੇ ਕੋਲੇ ਮਹੀਨਾ ਖੰਡ।
ਹਾਂਜੀ ਹਾਂਜੀ,
ਦੇਖਦੇ ਆ ਕਿੰਨੇ ਕੁ ਦਿਨ ਚ ਲੋੜ ਆਉਂਦਾ ਇਹ।
ਰਹਿ ਜਾਣਗੇ ਜੀ।
ਗੁਰ ਗੁਰਵਿੰਦਰ
ਗੁਰਵਿੰਦ ਗੁਰਵਿੰਦਰ।
ਵੈਸੇ ਜਿਹੜੀ ਇਹ ਵੀਡੀਓ ਭੇਜੀ ਦੀ ਇਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਨੇ ਜੀ, ਉਹੀ ਵਿੱਚ ਇਹਨਾਂ ਦੀ ਵਿਚਾਰਿਆਂ ਦੀ ਮਾੜੀ ਮੋਟੀ ਉਹ ਕਰਦੇ ਨੇ।
ਅੱਛਾ, ਅੱਛਾ, ਪਿੰਡ ਦੇ ਸਰਪੰਚ ਸਾਹਿਬ ਵੀ ਆ, ਚਲੋ ਧੰਨਵਾਦ ਆ।
ਪਿੰਡੋਂ ਸਰਪੰਚ ਨੇ, ਉਹਨਾਂ ਨੇ ਵੀਡੀਓ ਭੇਜੀ।
ਬਾਈ ਦੱਸਦਾ ਵੀ ਪਿੰਡ ਦਾ ਸਰਪੰਚ ਆ ਜਿਹੜਾ ਬਾਈ, ਉਹ ਇਹਨਾਂ ਦੀ ਮਦਦ ਵੀ ਕਰਦਾ। ਦੇਖੋ, ਅਸੀਂ ਕਿਸੇ ਨੂੰ ਇਹ ਵੀ ਨਹੀਂ ਕਹਿੰਦੇ, ਪਰ ਦੁੱਖ ਇਸ ਗੱਲ ਦਾ ਵੀ ਕੋਈ ਮਾਂ ਦਾ ਪੁੱਤ ਬੰਨਿਆ ਹੋਇਆ ਤੇ ਪਿੰਡ ਨੂੰ ਤਾਂ ਸਾਰੇ ਨੂੰ ਉੱਜਰ ਕਰਨਾ ਚਾਹੀਦਾ। ਪਿੰਡ ਦੇ ਵਿੱਚ ਸੂਝਵਾਨ ਲੋਕ ਵੀ ਤਾਂ ਹੋਣਗੇ, ਪਰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਚਲੋ ਧੰਨਵਾਦ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਇਸ ਬੱਚੇ ਦੇ ਪਰਿਵਾਰ ਦੀ ਬਾਂਹ ਫੜੀ, ਇਹਨਾਂ ਦੀ ਮਦਦ ਕਰੀ ਹੈ। ਠੀਕ ਹੈ ਵੀਰੇ, ਅੰਦਰ ਲੈ ਚਲੋ, ਚੈੱਕਅਪ ਕਰਾਓ ਇਹਦਾ, ਫਿਰ ਆਪਾਂ ਦੇਖਦੇ ਹਾਂ,
ਹਾਂ, ਠੀਕ ਠੀਕ ਹੈ, ਉੱਧਰ ਲੈ ਜਾ।
ਕਰਦੇ ਹਾਂ ਜੀ ਗੱਲ। ਹਾਂ, ਉਹ ਤੇ ਲੈ ਜਾਓ।
ਔਰ
ਹਾਂਜੀ ਭੈਣੇ, ਇੱਕ ਮਿੰਟ ਰੁਕੋ। ਹਾਂਜੀ, ਧੰਨਵਾਦ ਜੀ। ਤੁਸੀਂ ਤਾਂ ਗਿਫਟ ਪੈਕ ਕਰਾਉਣ ਲੱਗ ਗਏ ਬਾਹਲੇ ਹੀ।
ਇਹ ਬਾਜ਼ਾਰੋਂ ਦੇ ਤੇ ਜੀ।
ਇਹ ਜੀ ਜਿਹੜੀ ਵਿੱਦਿਆ ਦੀ ਮੰਮੀ ਅਮਨ ਬੇਟੀ ਆ, ਸਾਵਣ ਦਾ ਮਹੀਨਾ, ਇਹ ਜੀਤ ਕਟਾਰੀਆ ਵੱਲੋਂ ਬੇਟੀ ਨੂੰ ਗਿਫਟ ਦਿੱਤਾ ਗਿਆ ਹੈ ਅਮਨ ਨੂੰ, ਵਿੱਦਿਆ ਦੀ ਮੰਮੀ ਨੇ।
ਠੀਕ ਹੈ ਜੀ, ਠੀਕ। ਹਾਂ, ਅੱਛਾ, ਅਮਨ ਨੂੰ। ਠੀਕ ਹੈ ਜੀ, ਸ਼ੁਕਰ ਆ, ਧੰਨਵਾਦ।
ਇਹ ਕੁੱਕੂ ਦੀ ਹੱਟੀ, ਉਹਨਾਂ ਨੇ ਬੱਚਿਆਂ ਵਾਸਤੇ ਗਿਫਟ ਭੇਜਿਆ, ਇਹਦੇ ਡੈਪਰ ਹੈ ਜੀ।
ਅੱਛਾ ਜੀ, ਚਲੋ ਧੰਨਵਾਦ।
ਇਹ ਜਿਹੜੇ
ਆ ਪੰਜਾਂ ਬੱਚਿਆਂ ਦੇ ਡਾਇਪਰ ਆਏ ਸੀ ਬਿੱਲੇ ਨੇ।
ਅੱਛਾ, ਇਹ ਵੀ ਡਾਈਪਰ ਹੀ ਆ।
ਇਹ ਗੋਜ਼ ਹੈ ਜੀ।
ਬਹੁਤ
ਅੱਛਾ, ਗੌਜ।
ਇਹ ਡਾਕਟਰ ਬਿੱਲੇ ਨੇ ਪੁੱਛਿਆ ਸੀਗਾ, ਇਹਦੇ ਚ ਗੋਜ਼ ਹੈਗੇ ਤੀਹ ਪੈਕਟ ਤੇ ਤਿੰਨ ਪੈਕਟ ਹੈਗੇ ਕੈਪਸੂਲ।
ਹਾਂਜੀ, ਤਿੰਨ packet
capsule
cap
cap,
cap ਹਾਂਜੀ, ਕੈਪ
ਟੋਪੀਆਂ।
ਸ਼ੂ ਕੈਪ।
ਹਾਂ, ਸ਼ੂਗਰ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੀ ਮੱਲਾਂ ਵਾਲੇ ਦੀ ਟੀਮ ਦੇ ਡੱਬੇ ਵੱਡੇ ਹੁੰਦੇ ਜਾ ਰਹੇ ਆ ਦਿਨੋਂ ਦਿਨ। ਵਾਹਿਗੁਰੂ ਕਿਰਪਾ ਕਰਨ। ਸਾਡੇ ਅਮੀਰ ਚੰਦ ਜੀ, ਸਾਡੇ ਪਰਿਵਾਰ ਦੇ ਮੈਂਬਰ, ਆਪਣੇ ਬੇਟੇ ਦੀ ਦਵਾਈ ਲੈਣ ਆਏ ਸੀ ਇੱਕ ਦਿਨ ਇੱਥੋਂ, ਪਰ ਅੱਜ ਪਤਾ ਨਹੀਂ ਕਿੰਨੇ ਧੀਆਂ ਨੂੰ, ਕਿੰਨੇ ਪੁੱਤਾਂ ਨੂੰ ਇਸ ਸੁਪਨਿਆਂ ਦੇ ਘਰ ਤੱਕ ਲੈ ਕੇ ਆਏ ਆ। ਹਰ ਵਾਰ ਇੱਕ ਬੱਸ ਭਰ ਕੇ ਆਉਂਦੀ ਆ ਮੱਲਾਂ ਵਾਲੇ ਤੋਂ, ਤੇ ਦੋਨੇ ਕੈਂਪਾਂ 'ਚ ਆਉਂਦੇ ਆ, ਇੱਕ 'ਚ ਨਹੀਂ, ਦੋਨੇ ਕੈਂਪਾਂ 'ਚ ਆਉਂਦੇ ਨੇ। ਤੇ ਉੱਥੋਂ ਆਪਣੇ ਇਲਾਕੇ 'ਚੋਂ ਲੋੜਵੰਦਾਂ ਨੂੰ ਇੱਥੇ ਤੱਕ ਲੈ ਕੇ ਆਉਣਾ, ਉਹਨਾਂ ਨੂੰ ਦਵਾਈਆਂ ਦਵਾਉਣੀਆਂ, ਉਹਨਾਂ ਨੂੰ ਵਾਪਸ ਉਹਨਾਂ ਦੇ ਘਰਾਂ ਤੱਕ ਛੱਡਣਾ। ਇਹ ਡਿਊਟੀ ਪੂਰੀ ਟੀਮ, ਰੋਸ਼ਨ ਲਾਲ ਜੀ, ਮੀਰ ਚੰਦ ਜੀ, ਸਰਜੀਤ ਸਿੰਘ ਜੀ, ਜੰਗੀਰ ਸਿੰਘ ਜੀ, ਸਾਰੇ ਬਹੁਤ ਸ਼ੁਕਰੀਆ ਇਹਨਾਂ ਦਾ, ਬਾਈਆਂ ਦਾ ਧੰਨਵਾਦ।
ਆ ਇੱਕ ਮਾਤਾ ਜੀ ਦੀ ਗੱਲ ਸੁਣੋ ਜੀ, ਇਹਨਾਂ ਦਾ
ਹਾਂਜੀ ਮਾਂ,
ਖਾਲਸਾ ਵਾਹਿਗੁਰੂ ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ,
ਬੇਟਾ ਬੜਾ ਪਰੇਸ਼ਾਨ ਹੈ।
ਧੰਨਵਾਦ, ਧੰਨਵਾਦ ਮਾਂ।
ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ, ਬੇਟਾ ਆਪਣਾ ਉਹ ਲੜਾਈ ਕਲੇਸ਼ ਬਹੁਤ ਕਰਦਾ, ਕੁੱਟਮਾਰ ਬਹੁਤ ਕਰਦਾ ਆ ਤੇ ਉਹਨੂੰ ਅੰਦਰ ਤਾੜ ਕੇ ਰੱਖੀਦਾ ਆ ਤੇ ਆਪਦੇ ਮੂੰਹ ਤੇ ਆਪੇ ਚਪੇੜਾਂ ਮਾਰਨ ਲੱਗ ਜਾਂਦਾ ਆ ਜੀ।
ਬਿੱਲਨ ਦੇ। ਅੱਛਾ ਜੀ, ਕਿਹੜਾ ਪਿੰਡ ਆ?
ਆਪਣਾ ਜੀਰਾ ਆ।
ਜੀਰੇ ਤੋਂ ਆਏ, ਸਾਡੇ ਨਾਲ ਹੀ ਆਏ ਜੀ।
ਬਹੁਤ ਜ਼ਿਆਦਾ ਦੁਖੀ ਹਾਂ ਅਸੀਂ, ਬਹੁਤ ਜ਼ਿਆਦਾ।
ਕੋਈ ਨਾ, ਅਗਲੀ ਵਾਰੀ ਲੈ ਕੇ ਆਓ ਉਹਨੂੰ, ਜਾਂ ਵੀਡੀਓ ਬਣਵਾ ਕੇ ਭਜਵਾਇਓ, ਫਿਰ ਦੇਖਦੇ ਹਾਂ।
ਇਹ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਸਾਡੇ ਕੋਲ, ਮੁੰਡਾ ਨਹੀਂ।
ਕੋਈ ਨਾ, ਤੁਸੀਂ ਕੋਈ ਬੰਦਾ ਭੇਜ ਦਿਓ ਜਿਹੜਾ ਸਾਡੇ ਟੀਮ ਮੈਂਬਰ ਹੈਗਾ ਜੀਰੇ, ਅਸੀਂ ਕਿਸੇ ਨੂੰ ਭੇਜ ਦਾਂਗੇ। ਸਤਨਾਮ ਭੈਣ, ਉਹਨਾਂ ਤੋਂ ਨੋਟ ਕਰਿਓ, ਜੀਰੇ ਤੋਂ ਆ, ਇਹਨਾਂ ਦੇ ਘਰੇ ਭੇਜਣਾ ਕਿਸੇ ਨੂੰ।
ਨਹੀਂ ਤਾਂ ਅਸੀਂ ਚਲੇ ਜਾਂਗੇ, ਅਸੀਂ ਚਲੇ ਜਾਂਗੇ ਜੀ। ਮੇਰੇ ਗੁਆਂਢ, ਇਹਨਾਂ ਦਾ ਭਰਾ ਮੇਰੇ ਗੁਆਂਢ ਰਹਿੰਦਾ ਮੱਲਾ ਵਾਲੇ, ਉਹਨੇ ਦੱਸ ਪਾਈ ਸੀ ਇਹ ਘਰੇ ਕੁੱਟਮਾਰ ਬੜਾ ਕੁੱਟਮਾਰ ਬੜੀ
ਮੈਂ ਕੋਈ ਨਾ ਜੇ ਹਾਂ ਹਾਂ ਉਹਨੂੰ ਕਿਹੋ ਭਰਾ ਨੂੰ ਵੀ ਉਹ ਜਾ ਕੇ ਬਣਾ ਲਿਆਓ।
ਬਹੁਤ ਦੁਖੀ ਹਾਂ ਅਸੀਂ ਬਹੁਤ।
ਕਰਦਾ ਦੀਆਂ ਬਾਹਾਂ ਤੋੜ ਦਿੰਦਾ ਇਹਨਾਂ
ਆ ਮੇਰੀ ਬਾਂਹ ਤੋੜੀ ਹੋਈ ਆ ਉਸਨੇ ਮਾਰ ਕੇ ਯਾਰ ਬਹੁਤ।
ਕੋਈ ਨਾ ਮਾਂ, ਅਸੀਂ ਪੂਰੇ ਨਾਲ ਆ ਤੁਹਾਡੇ, ਅਸੀਂ ਭੇਜਾਂਗੇ ਕਿਸੇ ਨੂੰ।
ਅਗਲੇ।